ਹਰਜਿੰਦਰ ਸਿੰਘ ਘੁਲਾਹਾ ਜੀ ਅਤੇ ਉਹਨਾਂ ਦੀ ਟੀਮ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ ਭੀਮ ਰਾਓ ਜੀ ਅੰਬੇਦਕਰ। ਮੈਂ ਸ਼ੁਕਰਗੁਜ਼ਾਰ ਹਾਂ ਅੰਦਰ ਔਰ ਅਸੀਂ ਸਾਰੇ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚੋਂ ਲੋਕ ਇੱਥੇ ਪਹੁੰਚੇ ਹੋ। ਬਹੁਤ ਵੱਡਾ ਯੋਗਦਾਨ ਹੈ। ਜੇ ਅੱਜ ਦੇਸ਼ ਦੀ, ਉਹ ਵੀ ਡਾਕਟਰ ਬੀ ਆਰ, ਉਹਨਾਂ ਨੇ ਇੱਕ ਐਸੇ ਸੰਵਿਧਾਨ ਜਿਹਦੇ ਨਾਲ ਸਭ ਤੋਂ ਵੱਡਾ ਹੱਕ ਉਹਨਾਂ ਨੇ, ਜਿਹਦੇ ਨਾਲ ਅਸੀਂ ਉਹ ਸਰਕਾਰ ਜਿਹੜੀ ਸਾਡੇ ਲੋਕਾਂ ਦੇ ਭਲਾ। ਸੋ ਇਸ ਕਰਕੇ ਸਾਥੀਓ, ਸਿੰਘ ਜੀ ਦਾ ਸਵਾਗਤ ਕਰੀਏ ਸਾਡੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਕਰਦਾ ਕਿ ਆਪਾਂ ਲਈ ਇਸ ਸੰਵਿਧਾਨ ਨੂੰ ਬਚਾਉਣ ਦੇ ਲਈ ਆਪਣਾ ਯੋਗਦਾਨ ਪਾਈਏ। ਇੱਕ ਮਿੰਟ ਜੀ, ਫੋਟੋ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਆਪਣੀ ਗੱਲ ਨੂੰ ਖਤਮ ਦਾ ਬਹੁਤ ਬਹੁਤ ਮਸ਼ਕੂਰ ਹਾਂ, ਖਾਸ ਕਰਕੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਸਾਨੂੰ ਵੀ ਇੱਥੇ ਬੁਲਾ ਕੇ ਬੜਾ ਆਦਰ ਮਾਣ ਦਿੱਤਾ ਔਰ ਆਪ ਸਭ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
ਅਮਰ ਸਿੰਘ।
ਸਤਿਕਾਰਯੋਗ ਮੁੱਖ ਮਹਿਮਾਨ, ਇੱਥੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਵਿਵਾਦ ਵਿੱਚ ਬੁਰੀ ਤਰ੍ਹਾਂ ਫਸਿਆ ਹੋਇਆ ਸੀ। ਹਿੰਦੂ ਧਰਮ ਦੇ ਲੋਕ ਹੀ ਆਪਣੇ ਧਰਮ ਦੇ ਮਨੁੱਖ ਅਤੇ ਔਰਤ ਨੂੰ ਜਾਨਵਰਾਂ। ਬਾਬਾ ਸਾਹਿਬ ਨੇ ਇਸ ਗੰਦੇ ਕਾਨੂੰਨ ਨੂੰ ਤੋੜ ਕੇ ਔਰਤਾਂ ਨੂੰ ਪੜ੍ਹਨ ਦਾ ਰਾਜਪਾਲ, ਮੁੱਖ ਮੰਤਰੀ, ਪ੍ਰਿੰਸੀਪਲ।
ਪੜ੍ਹਾਉਣ ਵਾਲੀਆਂ ਟੀਚਰਾਂ ਬਣੀਆਂ। ਅੰਤ ਵਿੱਚ ਮੈਂ ਬਾਬਾ ਸਾਹਿਬ ਨੂੰ
ਜੈ ਭਾਰਤ। ਮੇਰੇ ਵੱਲੋਂ ਪਹਿਲਾਂ ਸਭ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅਸੀਂ ਮੇਰੇ ਖਿਆਲ ਨਾਲ ਬਹੁਤ ਹੀ ਇਕੱਠ ਦੇ ਵਿੱਚ ਦੂਰ ਤੱਕ ਜਿੱਥੇ ਨਜ਼ਰ ਜਾਂਦੀ ਹੈ ਸਾਡੀ, ਬਹੁਤ ਜਾਣੇ ਬੈਠੇ ਆ, ਪਰ ਜਦੋਂ ਅਸੀਂ ਬਾਬਾ ਸਾਹਿਬ ਦਾ ਨਾਮ ਲੈਣ ਦੀ ਗੱਲ ਕਰਦੇ ਹਾਂ ਤਾਂ ਆਵਾਜ਼ ਬਿਲਕੁਲ ਨਹੀਂ ਆਉਂਦੀ। ਅੱਜ ਅਸੀਂ ਬੈਠੇ ਹਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣ ਵਾਸਤੇ ਤੇ ਅਸੀਂ ਬਾਬਾ ਸਾਹਿਬ ਦਾ ਹੀ ਨਾਮ ਲੈਣ ਲਈ ਕਤਰਾ ਰਹੇ ਹਾਂ। ਆਵਾਜ਼ ਇਸ ਤਰੀਕੇ ਨਾਲ ਬਾਬਾ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਜਨਮ ਦਿਨ ਮਨਾਇਆ ਜਾ ਰਿਹਾ। ਜੈ ਭੀਮ, ਜੈ ਭੀਮ, ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਸੰਵਿਧਾਨ, ਜੈ ਸਾਹਿਬ ਕਾਂਸ਼ੀ ਰਾਮ। ਅੱਜ ਬਹੁਤ ਹੀ ਖੁਸ਼ੀ ਦੀ ਗੱਲ, ਮੈਂ ਜਦੋਂ ਦੀ 14 ਅਪ੍ਰੈਲ ਤੋਂ ਲੈ ਕੇ ਹੁਣ ਤੱਕ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਜਾ ਰਹੀ ਹਾਂ, ਜਨਮ ਦਿਨ ਮਨਾਉਣ ਦੇ ਜਿੱਥੇ ਪ੍ਰੋਗਰਾਮ ਚੱਲ ਰਹੇ ਨੇ। ਅੱਜ ਪਹਿਲਾ ਪ੍ਰੋਗਰਾਮ ਅਜਿਹਾ ਦੇਖ ਰਹੀ ਹਾਂ ਜਿੱਥੇ ਸਮਾਜ ਦੀ ਇਕੱਠ ਜ਼ਿਆਦਾ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੇ ਸਾਡੇ ਮਰਦ ਸਮਾਜ ਆ, ਖੁਦ ਆਪਣੇ ਘਰੋਂ ਆਉਂਦਾ ਆ, ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਗੱਲਾਂ ਕਰਦਾ। ਬਾਬਾ ਸਮਾਜ ਦੀਆਂ ਜਿਹੜੀਆਂ ਔਰਤਾਂ ਨੇ, ਆਪਣੀਆਂ ਮਾਵਾਂ ਨੇ, ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਜੇਕਰ ਅਸੀਂ ਬਾਬਾ ਸਾਹਿਬ ਜੀ ਦੇ ਜਨਮ ਦਿਨ ਨੂੰ ਮਨਾਉਣਾ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਘਰ ਤੋਂ ਹੀ ਸ਼ੁਰੂਆਤ ਕਰਨੀ ਪਏਗੀ। ਤੇ ਹਮੇਸ਼ਾ ਸਾਨੂੰ ਹੋਵੇ, ਚਾਹੇ ਮਾਂ ਹੋਵੇ, ਉਹਨਾਂ ਨੂੰ ਹਮੇਸ਼ਾ ਨਾਲ ਲੈ ਕੇ ਚੱਲੋ, ਕਿਉਂਕਿ ਮਿਸ਼ਨ ਤਾਂ ਹੀ ਪੂਰਾ ਹੋਣਗੀਆਂ, ਕਿਉਂਕਿ ਸਾਡੇ ਮਿਸ਼ਨ ਦੇ ਵਿੱਚ 50 ਸਮਾਜ ਦੀਆਂ ਔਰਤਾਂ ਹੀ ਗੁਲਾਮ ਰਹਿਣਗੀਆਂ ਤਾਂ ਮਿਸ਼ਨ ਕਦੇ ਪੂਰਾ ਨਹੀਂ ਹੋ ਸਕਦਾ। ਅਸੀਂ ਗੱਲ ਦੀ ਮੈਂ ਹਮੇਸ਼ਾ ਤਾਂ ਹਿੰਦੁਸਤਾਨ ਵਰਡ ਯੂਜ਼ ਕੀਤਾ ਜਾਂਦਾ ਹੈ। ਹਮੇਸ਼ਾ ਦੇਖਦੇ ਹਾਂ ਕਿ ਅਸੀਂ ਹਜ਼ਾਰਾਂ ਵਾਰ ਸਾਡੇ ਲਈ ਇੱਕ ਗਾਲ ਦੇ ਬਰਾਬਰ ਹੈ। ਬਾਬਾ ਸਾਹਿਬ ਦਾ ਮਤਲਬ ਭਾਰਤ ਹੈ। ਜਦੋਂ ਵੀ ਕਦੇ ਵੀ ਹਿੰਦੁਸਤਾਨ ਵਰਡ ਨਾ ਯੂਜ਼ ਕਰਕੇ ਭਾਰਤ ਵਰਡ, ਕਿਉਂਕਿ ਮਿਸ਼ਨ ਦੇ ਵਿੱਚ ਅਸੀਂ ਗੱਲਾਂ ਕਰਦੇ ਰਹਿੰਦੇ ਹਾਂ ਸਟੇਜ ਤੋਂ, ਅਸੀਂ ਵਰਡ ਯੂਜ਼ ਕਰਦੇ ਹਾਂ ਜਿਹੜੇ ਜਿਹੜੇ ਗੱਲਾਂ ਤੋਂ ਬਾਬਾ ਸਾਹਿਬ ਨੇ ਰੋਕਿਆ, ਜਿਹੜੀਆਂ ਗੱਲਾਂ ਅਸੀਂ ਬਾਬਾ ਸਾਹਿਬ ਨੇ ਸਾਨੂੰ ਰੋਕਿਆ ਕਿ ਇਹ ਗੱਲਾਂ ਤੋਂ ਅਸੀਂ ਪਿੱਛੇ ਹਟਣਾ ਆ, ਉਹੀ ਗੱਲਾਂ ਨੂੰ ਅਸੀਂ ਲੈ ਕੇ ਅੱਗੇ ਵਧਦੇ ਹਾਂ। ਇਸ ਤਰੀਕੇ ਨਾਲ ਸਾਡਾ ਮਿਸ਼ਨ ਪੂਰਾ ਨਹੀਂ ਹੋਏਗਾ। ਕਹਿੰਦੇ ਬਾਬਾ ਸਾਹਿਬ ਨੇ ਘੋਰ ਗੁਲਾਮੀ ਵਾਲਾ ਸਾਨੂੰ ਅਹਿਸਾਸ ਕਰਾ ਦਿੱਤਾ, ਜਿਹੜਾ ਢਾਂਚਾ ਕਿਸੇ ਤੋਂ ਨਹੀਂ ਹਿੱਲਿਆ, ਨੂੰ ਪੈਰਾਂ ਤੱਕ ਹਿਲਾ ਦਿੱਤਾ, ਜਿਹਨੂੰ ਸਾਰਾ ਦੇਸ਼ ਸੀ, ਉਹ ਗਾਂਧੀ ਪਰਦੇ ਪਾ ਦਿੱਤਾ। ਇੱਕ ਮੂਲ ਨਿਵਾਸੀ ਨੂੰ ਸਹਿਜਲ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਅਸੀਂ ਬਾਬਾ ਸਾਹਿਬ ਭੁਲਾ ਦਿੱਤਾ, ਬਾਬਾ ਸਾਹਿਬ ਭੁਲਾ ਦਿੱਤਾ। ਜੇਕਰ ਅਸੀਂ ਦੇਖੀਏ ਕਿ ਸਾਡੇ ਇਕੱਠ ਤਾਂ ਬਹੁਤ ਹੈ, ਪਰ ਇੱਥੇ ਬਾਬਾ ਸਾਹਿਬ ਦੀ ਤਸਵੀਰ ਲੱਗੀ ਹੋਈ। ਬਹੁਤ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੂੰ ਇਹ ਗੱਲ ਨਹੀਂ ਪਤਾ ਕਿ ਬਾਬਾ ਸਾਹਿਬ ਕੌਣ ਹੈ। ਅਸੀਂ ਸਿਰਫ ਆ ਜਾਂਦੇ ਹਾਂ ਕਿ ਸਾਨੂੰ ਕਿਸੇ ਨੇ ਕਹਿਤਾ ਉੱਥੇ ਪ੍ਰੋਗਰਾਮ, ਅਸੀਂ ਜਾਣਾ ਹੈ, ਪਰ ਪ੍ਰੋਗਰਾਮ ਕਿਸ ਮੁਤਾਬਕ ਰਹਿਬਰਾਂ ਦੀ ਬਦੌਲਤ ਅਸੀਂ ਅੱਜ ਆਜ਼ਾਦੀ ਦੀ ਜ਼ਿੰਦਗੀ ਮਾਣ ਰਹੇ ਹਾਂ, ਉਹ ਕੌਣ ਹੈ ਸਾਨੂੰ ਬਿਲਕੁਲ ਨਹੀਂ ਪਤਾ। ਅਸੀਂ ਹਮੇਸ਼ਾ ਇੱਕ ਗੱਲ ਇਹ ਦੇਖਦੇ ਹਾਂ ਕਿ ਸਾਨੂੰ ਕਿਸੇ ਨੇ ਫੋਨ ਕਰਤਾ, ਉੱਥੇ ਜਾਣਾ, ਠੀਕ ਹੈ ਜੀ, ਅਸੀਂ ਚੱਲਾਂਗੇ।
ਵਿੱਚ ਆਪਣੀ ਗੱਲ ਕਹਿਣ, ਉਹਨਾਂ ਤੋਂ ਬਾਅਦ ਮੈਂਬਰ ਪਾਰਲੀਮੈਂਟ
ਸੀਨੀਅਰ ਸਿਟੀਜ਼ਨ ਵਾਲੇ ਦੇ ਸਾਰਿਆਂ ਦੇ ਪਾਓ, ਸਾਰਿਆਂ ਦੇ। ਹਾਂ, ਹਾਂ, ਬਿਲਕੁਲ।
ਬੰਗਾਲ ਵਿੱਚ ਸਾਡੇ ਸਮਾਜ ਦੇ ਸਾਰੇ ਸਾਥੀ, ਜੈ ਭੀਮ, ਜੈ ਭਾਰਤ। ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਇਸ ਸਮਾਗਮ ਵਿੱਚ ਸਾਡੀਆਂ ਧੀਆਂ ਦੀ, ਸਾਡੀਆਂ ਭੈਣਾਂ ਦੀ ਸ਼ਮੂਲੀਅਤ ਬਹੁਤ ਵੱਡੀ ਗਿਣਤੀ ਵਿੱਚ ਦੇਖਣ ਨੂੰ ਮਿਲੀ ਆ। ਹਰ ਇੱਕ ਸਮਾਗਮ ਵਿੱਚ ਸਾਡੀਆਂ ਧੀਆਂ ਭੈਣਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਸੋ ਸਾਥੀਓ, ਮੈਂ ਕਹਿਣਾ ਚਾਹਾਂਗਾ, ਸਮਾਂ ਬਹੁਤ ਘੱਟ ਮਿਲਿਆ ਹੈ, ਕਿ ਸਾਡੇ ਉਸ ਮਹਾਨ ਸ਼ਖਸੀਅਤ ਦਾ, ਜਿਹਦਾ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ, ਉਸ ਮਹਾਨ ਸ਼ਖਸੀਅਤ ਨੇ ਸਾਨੂੰ ਇੱਕ ਮੈਸੇਜ, ਇੱਕ ਸੁਨੇਹਾ ਦਿੱਤਾ ਸੀ ਕਿ ਪੜ੍ਹੋ, ਜੁੜੋ। ਅਸੀਂ ਪੜ੍ਹ ਤਾਂ ਨਹੀਂ ਸਕੇ ਗਰੀਬੀ ਹੋਣ ਦੇ ਕਾਰਨ, ਪਰ ਅਸੀਂ ਜੁੜ ਤਾਂ ਸਕਦੇ ਹਾਂ। ਜੁੜ ਕੇ ਅਸੀਂ ਆਪਣੀ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਹਾਂ। ਕਿ ਸਾਨੂੰ ਵੰਡਣ ਵਾਲੇ ਬਹੁਤ ਜ਼ਿਆਦਾ ਹੋ ਗਏ ਆ। ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੇ ਪਤਾ ਨਹੀਂ ਕਿੰਨੀਆਂ ਪਾਰਟੀਆਂ ਤੁਰੀਆਂ ਫਿਰਦੀਆਂ, ਜਿਹੜੀਆਂ ਸਾਨੂੰ ਇੱਥੇ ਵੰਡਣ ਲੱਗੀਆਂ ਹੋਈਆਂ। ਇਸ ਵੰਡ ਦੇ ਕਾਰਨ ਅਸੀਂ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਜੋ ਸੁਪਨਾ ਸੀ ਜੁੜਨ ਦਾ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਸੁਨੇਹੇ ਨੂੰ ਸਮਝਦੇ ਹੋਏ ਅਸੀਂ ਇਕਜੁੱਟ ਹੋਈਏ। ਇਕਜੁੱਟ ਹੋ ਕੇ ਅਸੀਂ ਉਸ ਉਂਗਲ ਦੇ ਇਸ਼ਾਰੇ ਦੇ ਮੁਤਾਬਕ ਪਾਰਲੀਮੈਂਟ ਵੱਲ ਨੂੰ ਮੂੰਹ ਕਰੀਏ। ਇੰਨਾ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਜਿੰਨੀ ਕੁ ਆਪਣੀ ਅੱਜ ਇਕੱਤਰਤਾ ਹੈ, ਕਈ ਵਾਰ ਇਹ ਉਹਨਾਂ ਅਸੀਂ ਪ੍ਰਬੰਧ ਨਹੀਂ ਕਰ ਸਕੇ। ਸੋ ਸਾਡੇ ਬੇਨਤੀ ਹੈ ਡਾਕਟਰ ਅਮਰ ਸਿੰਘ ਜੀ, ਉਹ ਵੀ ਵਿਚਾਰ ਸਾਂਝੇ ਕਰਨਗੇ ਆਪਣੇ ਨਾਲ।
ਜੈ ਭੀਮ, ਜੈ ਭੀਮ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਜਨਮ ਦਿਨ ਦੀ, ਉਹਨਾਂ ਦੀ ਜਯੰਤੀ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਸੰਸਥਾ ਵਾਲਿਆਂ ਨੂੰ ਔਰ ਤੁਹਾਨੂੰ ਸਾਰੇ ਲੋਕਾਂ ਨੂੰ ਵੀ ਇੱਕ ਹੋਰ ਵਧਾਈ ਦੇਣੀ ਚਾਹੁੰਦਾ। ਤੁਸੀਂ ਜਿਹੜੇ ਇਕੱਠੇ ਹੋਏ ਹੋ, ਇੱਕ ਪੁੰਨ ਕਿ ਉਹਨਾਂ ਦੇ ਨਾਂ ਤੇ ਅੱਜ ਵੀ ਲੋਕ ਇਕੱਠੇ ਹੋ ਰਹੇ ਆ। ਬਹੁਤ ਸਮਾਂ ਹੋ ਸਾਹਿਬ ਨੂੰ ਯਾਦ ਕਰਦੇ ਆ। ਸੋਚਦਾ ਬਹੁਤ ਬੁਰਾਈਆਂ ਹੈ ਨੇ। ਬਾਬਾ ਸਾਹਿਬ ਪੈਦਾ ਹੋਏ ਸੀ, ਔਰ ਉਹਨਾਂ ਦੇ ਮਾਤਾ ਪਿਤਾ ਦੇਖੋ, ਪੜ੍ਹਾਇਆ ਜਾਂਦਾ ਸੀ ਉਹਨਾਂ ਨੂੰ, ਜਿਹੜਾ ਜਾਂਦਾ ਸੀ, ਜਦੋਂ ਬਾਹਰੋਂ ਵੀ ਪੜ੍ਹ ਕੇ ਆ ਗਏ ਤੇ ਸੀ ਬੰਬਈ ਚ ਪ੍ਰੋਫੈਸਰ ਕੋਈ ਤਿਆਰ ਨਹੀਂ ਸੀ ਉਹਨਾਂ ਦਾ। ਤੇ ਮੈਂ ਕਈ ਵਾਰੀ ਸੋਚਦਾ ਯਾਰ, ਜਦੋਂ ਸਮਾਜ 'ਚ ਇੰਨੀ ਵੰਡ ਸੀ, ਇੰਨਾ ਵਿਤਕਰਾ ਸੀ, ਔਰ ਉਹਨਾਂ ਨਾਲ ਕਿਸੇ ਨੇ ਕੋਈ ਰਿਆਇਤ ਨਹੀਂ ਦਿੱਤੀ। ਉਹ ਆਪਣੀ ਕਾਬਲੀਅਤ ਦੇ ਨਾਲ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਡਾਕਟਰ ਸਾਹਿਬ, ਤੁਸੀਂ ਲਿਖੋ। ਕਿਸੇ ਨੇ ਅਹਿਸਾਨ ਨਹੀਂ ਕੀਤਾ ਆਪਾਂ ਨੂੰ। ਮੈਂ ਸਮਝਦਾ ਮੈਂ ਸਾਰੇ ਸਾਡੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਸਾਰੇ ਲੋਕਾਂ ਨੇ।
ਨੇ। ਬਾਬਾ ਸਾਹਿਬ ਦੀ ਸਮਝਦਾਰੀ ਨੂੰ ਉਸ ਵੇਲੇ, ਨਹੀਂ ਤਾਂ ਬਥੇਰੇ ਸੀ, ਹੋਰ ਵੀ ਕੋਈ ਬਣ ਸਕਦਾ ਸੀ, ਹੋਰ ਵੀ ਕੋਈ ਉਹਨਾਂ ਨੂੰ ਕਿਸੇ ਨੂੰ ਚੇਅਰਮੈਨ ਬਣਾ ਸਕਦੇ ਸੀ। ਉਹਨਾਂ ਦੀ ਕਾਬਲੀਅਤ, ਉਹਨਾਂ ਦੀ ਸਮਝਦਾਰੀ। ਮਾਣ ਦੀ ਗੱਲ ਹੈ ਕਿ ਅੱਜ ਰਾਜਨੀਤਿਕ ਪਾਰਟੀਆਂ ਕੁਝ ਵੀ ਸੋਚਦੀਆਂ ਹੋਣ, ਨਾਂ ਆਉਂਦਾ, ਸੰਵਿਧਾਨ ਦਾ ਨਾਂ ਆਉਂਦਾ, ਉਦੋਂ ਸਭ ਦਾ ਸੀਸ ਝੁਕ ਜਾਂਦਾ। ਤੇ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਭਾਈ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਮਹਾਨ ਆਤਮਾ ਦਾ, ਉਹਨਾਂ ਦੀ ਯਾਦ ਤਾਜ਼ਾ ਰੱਖਦੇ ਹੋ ਹਰ ਸਾਲ। ਅਸੀਂ ਸਾਰੇ ਉਹਨਾਂ ਦੇ ਪੈਰਾਂ ਦੀ ਧੂਲ ਦੇ ਇੱਕ ਤਿਣਕੇ ਦੇ ਬਰਾਬਰ ਵੀ ਨਹੀਂ ਅਸੀਂ। ਮੈਂ ਤੁਹਾਨੂੰ ਵੀ ਸਲੂਟ ਕਰਦਾ ਭਾਈ, ਇਹ ਯਾਦ ਰੱਖਣਾ ਵੀ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਫੰਕਸ਼ਨ ਮਨਾਉਣਾ ਤਾਂ ਬਹੁਤ ਸੌਖਾ ਵਾ। ਮੁਸ਼ਕਿਲ ਹਾਲਾਤ 'ਚ ਉਹ ਕਿੱਥੇ ਦੇ ਕਿੱਥੇ ਚਲੇ ਗਏ। ਮੈਂ ਸਮਝਦਾ ਅਸੀਂ ਜਿਹੜੇ ਅੱਜ ਲੋਕ ਹੈ, ਜਿਹੜੇ ਮਾਂ-ਬਾਪ ਨੇ, ਹੁਣ ਦੁਨੀਆ ਬਦਲ ਗਈ ਹੈ, ਸਿੱਖਿਆ ਬਦਲ ਗਈ, ਸਮਾਜ ਬਦਲ ਗਿਆ, ਸਾਰਾ 100% ਨਹੀਂ ਬਦਲਿਆ, ਪਰ ਬਹੁਤ ਕੁਝ ਬਦਲਿਆ। ਬਹੁਤ ਸਾਰੀਆਂ ਤਕਲੀਫਾਂ ਨੇ ਸਮਾਜ ਦੀਆਂ, ਮੈਂ ਉਹ ਸਾਰੀਆਂ ਸਮਝਦਾ, ਮੈਂ ਉਹਨਾਂ ਸਾਰੀਆਂ ਛੁਪੀ ਨਹੀਂ ਹੈ, ਲੇਕਿਨ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਟੇਜਾਂ ਤੋਂ ਨਹੀਂ ਬੋਲੀਆਂ ਜਾਂਦੀਆਂ। ਲੇਕਿਨ ਮੈਂ ਇੱਕੋ ਹੀ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਔਰ ਜੋ ਮੈਨੂੰ ਲੱਗਦਾ ਕਿ ਅਸੀਂ ਜਿਹੜੇ ਲੋਕ ਪੜ੍ਹ ਲਿਖ ਗਏ ਆ, ਅਗਲੀ ਪੀੜ੍ਹੀ ਨੂੰ ਕੀ ਸਿੱਖਿਆ ਲੈਣੀ ਚਾਹੀਦੀ ਆ, ਉਹਦੇ 'ਚ ਸਾਡੀ ਕੋਈ, ਮੈਨੂੰ ਲੱਗਦਾ ਜਿਹੜੀ ਸਾਡੀ ਗਾਈਡੈਂਸ ਆ, ਉਹਦੇ 'ਚ ਕਿਤੇ ਨਾ ਕਿਤੇ ਕੋਈ ਕਮੀ ਆ। ਸਾਡੇ ਬੱਚੇ ਜ਼ਿਆਦਾਤਰ ਅੱਜ ਵੀ
ਉਹ ਤਾਂ ਦੋ ਬੰਦੇ ਹੈਗੇ, ਉਹਨਾਂ ਚੋਂ ਲੈ ਜਾਓ ਫਿਰ, ਸਾਡੇ ਦੋ ਬੰਦੇ ਚੋਂ।
ਇਹ।